ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵੇਰ ਵਾਲੀ ਵੀਡੀਓ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਨੇਗੇ ਉਹ ਸੂਟ, ਬਹੁਤ ਵਧੀਆ ਰਿਸਪੌਂਸ ਰਿਹਾ। ਦੋ ਚਾਰ ਕੁ ਜੋ ਲੈਫਟ ਹੈਗੇ ਨੇਗੇ, ਫਟਾਫਟ ਤੁਸੀਂ ਉਹ ਵੀ ਪਸੰਦ ਕਰਕੇ ਸਕਰੀਨਸ਼ਾਟ ਲੈ ਕੇ ਤੇ ਸੂਟ ਆਪਣਾ ਆਰਡਰ ਕਰ ਸਕਦੇ ਹੋ, ਜੋ ਵੀ ਕਲਰ ਹੈਗੇ ਨੇ ਆਪਣੇ ਕੋਲ। ਤੇ ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਵਰਕ ਵਾਲੇ ਸੂਟ, ਵਰਕ ਵਾਲੇ ਸੂਟ ਜੋ ਆਪਣੇ ਰੈਡੀ ਹੋਏ ਨੇਗੇ, ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇੱਕ ਸੂਟ ਤਾਂ ਜੀ ਆਪਣਾ ਰੈਡੀ ਹੋਇਆ ਹੈਗਾ, ਬਹੁਤ ਸੋਹਣਾ। ਇਹ ਸੈਲਫ ਦੇ ਉੱਤੇ ਕਰੇਪ ਹੈ ਜੀ, ਅੱਸੀ ਗ੍ਰਾਮ ਵਾਲੀ, ਵਧੀਆ ਵਾਲੀ ਕਰੇਪ ਰਹੂਗੀ ਜੀ, ਅੱਸੀ ਗ੍ਰਾਮ ਵਾਲੀ, ਤੇ ਸੈਲਫ ਦੇ ਉੱਤੇ ਐਦਾਂ ਸੂਟ ਆਪਣਾ ਰੈਡੀ ਹੋਇਆ ਹੈਗਾ। ਬਹੁਤ ਹੀ ਸੋਹਣਾ ਜਿਹਾ ਬਲੱਡ ਰੈੱਡ ਕਲਰ ਹੈਗਾ ਇਹ। ਲਓ ਜੀ, ਬਹੁਤ ਪਿਆਰਾ ਸੂਟ ਹੈ। ਐਦਾਂ ਨੈਕ ਡਿਟੇਲਿੰਗ ਬਣੀ ਹੋਈ ਹੈ, ਬਹੁਤ ਸੋਹਣੀ ਬੂਟੀ ਹੈ ਤੇ ਘੇਰੇ ਦੇ ਉੱਤੇ ਐਦਾਂ ਇੰਬੋਡਰੀ ਹੈਗੀ ਹੈ, ਘੇਰਾ ਹੈਗਾ ਤੇ ਇਹ ਵਾਲੀ ਰਹੂਗੀ ਜੀ ਇਹਦੀ ਬਾਜੂ। ਬਾਜੂ ਤੇ ਵੀ ਹੈਵੀ ਇੰਬੋਡਰੀ ਹੈਗੀ ਹੈ। ਬਹੁਤ ਸੋਹਣਾ ਸੂਟ ਹੈ ਜੀ, ਇਹ ਰੈਡੀ ਹੋਇਆਗਾ। ਤੇ ਇਹਦੀ ਜਿਹੜੀ ਬਾਟਮ ਹੈ, ਕਰੇਪ ਦੀ ਬਾਟਮ ਰਹੂਗੀ ਤੇ ਇਹਦੇ ਉੱਤੇ ਵੀ ਐਦਾਂ ਇੰਬੋਡਰੀ ਹੈ। ਇਹ ਸੂਟ ਜੇ ਤੁਸੀਂ ਸਾਡੇ ਕੋਲੇ ਬਾਈ ਕਰਨਾ, ਤੁਸੀਂ ਬਾਈ ਵੀ ਕਰ ਸਕਦੇ ਹੋ। ਜੇ ਦੁਪੱਟਾ ਵਗੈਰਾ ਕਹੋਗੇ ਤਾਂ ਰੈਡੀ ਕਰਵਾ ਕੇ ਦੇ ਦਾਂਗੇ। ਇਹਦਾ ਪ੍ਰਾਈਸ ਤੁਸੀਂ ਮੇਰੇ ਤੋਂ ਜਾਣ ਲਿਓ ਮੈਨੂੰ ਮੈਸੇਜ ਕਰਕੇ ਤੇ ਆਪਾਂ ਤੁਹਾਨੂੰ ਦੱਸ ਦੇਵਾਂਗੇ। ਇਹ ਸੂਟ ਆਪਣੇ ਕਸਟਮਰ ਦੇ ਰੈਡੀ ਹੋਏ ਨੇਗੇ। ਇਹਨਾਂ ਦਾ ਆਰਡਰ ਆਪਾਂ ਲੈ ਸਕਦੇ ਆਂਗੇ, ਬਟ ਤੁਸੀਂ ਕਲਰ ਕੋਈ ਵੀ ਚੁਆਇਸ ਕਰ ਸਕਦੇ ਹੋ, ਆਪਣੇ ਕਲਰ ਦੇ ਅਕੋਰਡਿੰਗ ਬਣਾ ਸਕਦੇ ਹੋ। ਬਟ ਇਹ ਦੋ ਹੀ ਸੂਟ ਨੇ ਜਿਹੜੇ ਕਸਟਮਰ ਦੇ ਰੈਡੀ ਹੋਏ ਨੇ, ਸੇਮ ਤੁਹਾਨੂੰ ਕਰਵਾ ਕੇ ਦੇ ਦੇਵਾਂਗੇ ਆਪਾਂ। ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਜੀ। ਇਹ ਵੀ ਮਾਈਕਰੋ ਵੈਲਵਟ ਹੈ, ਬਹੁਤ ਸੋਹਣੀ ਮਾਈਕਰੋ ਵੈਲਵਟ ਰਹੂਗੀ ਜੀ ਇਹ। ਬਹੁਤ ਪਿਆਰਾ ਇਹਨਾਂ ਦੇ ਉੱਤੇ ਇੰਬੋਡਰੀ ਹੋਈ ਹੈ, ਬਹੁਤ ਸੋਹਣਾ ਵਰਕ ਹੋਇਆ ਜੀ ਇਹਨਾਂ ਦੇ ਉੱਤੇ। ਇਹ ਆਪਾਂ ਨੇ ਆਪਣੇ ਅਕੋਰਡਿੰਗ, ਜਿੱਦਾਂ ਉਹਨਾਂ ਨੇ ਜਿਹੜਾ ਮੈਨੂੰ ਡਿਜ਼ਾਈਨ ਭੇਜਿਆ ਸੀ ਕਿ ਉਹ ਜ਼ਿਆਦਾ ਕੋਸਟਲੀ ਪੈ ਰਿਹਾ ਸੀ, ਮੈਮ ਕਹਿੰਦੀ ਵੀ ਥੋੜ੍ਹਾ ਜਿਹਾ ਪ੍ਰਾਈਸ ਘੱਟ ਕਰਵਾ ਦਿਓ, ਇਸ ਕਰਕੇ ਆਪਾਂ ਨੇ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾਤਾ ਸੀਗਾ ਇਹ। ਨਾਲੇ ਤਾਂ ਉਹਨਾਂ ਦੇ ਬਜਟ ਵਿੱਚ ਆ ਗਿਆ ਤੇ ਨਾਲੇ ਹੀ ਇਹ ਵਾਲਾ ਆਊਗਾ ਜੀ। ਬਹੁਤ ਸੋਹਣਾ ਬਾਜੂ ਦੇ ਉੱਤੇ ਬੂਟੀ ਵੀ ਹੈ ਨਾਲ। ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਹੈਗਾ। ਮਾਈਕਰੋ ਵੈਲਵਟ, ਪਿਓਰ ਵਾਲੀ ਵੈਲਵਟ ਰਹੂਗੀ ਜੀ ਇਹ। ਬਹੁਤ ਸੋਹਣੀ ਵੈਲਵਟ ਹੈ ਜੀ ਇਹ। ਆਪਣੇ ਕੋਲੇ ਸੈਮੀ ਵਾਲੀ ਵੈਲਵਟ ਨਹੀਂ ਹੈਗੀ, ਆਪਣੇ ਕੋਲੇ ਬਿਲਕੁਲ ਫੁੱਲ ਪਿਓਰ ਵਾਲੀ ਵੈਲਵਟ ਹੈਗੀ ਹੈ ਜੀ। ਬਹੁਤ ਸੋਹਣਾ, ਇਹਨੂੰ ਡਾਈ ਵੀ ਕਰਵਾ ਸਕਦੇ ਹਾਂ ਆਪਾਂ। ਵੈਲਵਟ ਵਾਈਟ 'ਚ ਵੀ ਮਿਲ ਜੂਗੀ, ਕਲਰ 'ਚ ਮਿਲ ਜੂ। ਕਲਰਡ ਆਪਣੇ ਕੋਲੇ ਹੈਗੇ ਨੇ ਇਹਨਾਂ ਦੇ ਕਲਰ, ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਸੇਮ ਹੀ ਇੱਕ ਉਹਨਾਂ ਨੇ ਦੋ ਭੈਣਾਂ ਨੇ ਰੈਡੀ ਕਰਵਾਏ ਨੇਗੇ, ਮੇ ਵੀ ਭੈਣਾਂ ਦਰਾਣੀ ਜਠਾਣੀ ਨੇਗੀਆਂ ਉਹ, ਤੇ ਉਹਨਾਂ ਦੇ ਬਹੁਤ ਸੋਹਣੇ ਸੂਟ ਰੈਡੀ ਹੋਏ ਨੇ। ਪਹਿਲਾਂ ਵੀ ਮੈਮ ਦੇ ਸੂਟ ਰੈਡੀ ਹੋ ਕੇ ਗਏ ਸੀਗੇ, ਉਹਨਾਂ ਨੂੰ ਬਹੁਤ ਪਸੰਦ ਆਏ ਸੀਗੇ। ਕਾਫੀ ਵਾਰ ਉਹ ਆਪਣੇ ਤੋਂ ਸੂਟ ਖਰੀਦਦੇ ਨੇਗੇ ਤੇ ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਪਿਆਰੇ ਸੂਟ ਨੇਗੇ, ਬਹੁਤ ਜ਼ਿਆਦਾ।
ਬਹੁਤ ਸੋਹਣੇ ਸੂਟ ਉਹਨਾਂ ਦੇ ਆਪਾਂ ਰੈਡੀ ਕਰਵਾਏ ਨੇਗੇ। ਤੇ ਐਦਾਂ ਦੇ ਸੂਟ ਤੁਸੀਂ ਸਾਡੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ ਵੀ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਆਪਣਾ ਵਰਕ ਭੇਜ ਕੇ ਵੀ ਸਾਡੇ ਤੋਂ ਆਪਣਾ ਜਿਹੜਾ ਸੂਟ ਹੈਗਾ ਉਹ ਰੈਡੀ ਕਰਵਾ ਸਕਦੇ ਹੋਗੇ। ਸੇਮ ਤੁਹਾਨੂੰ ਵਧੀਆ ਵਾਲਾ ਮਿਲੂਗਾ ਜੇ ਤੁਸੀਂ ਉਹਦੇ ਵਿੱਚ ਕੁਝ ਕਸਟਮਾਈਜੇਸ਼ਨ ਭੇਜਦੇ, ਕਿਉਂਕਿ ਵਰਕ ਬੁਟੀਕ ਪੀਸ ਦਾ ਮਤਲਬ ਇਹੀ ਹੁੰਦਾ ਕਿ ਆਪਾਂ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾਈਏ, ਕਾਪੀ ਨਾ ਕਰਵਾਈਏ, ਉਹਨੂੰ ਕੁਛ ਕਸਟਮਾਈਜ਼ ਕਰਵਾਈਏ, ਤਾਂ ਆਪਾਂ ਉਹਨੂੰ ਕਸਟਮਾਈਜ਼ ਕਰਵਾ ਸਕਦੇ ਹਾਂਗੇ। ਕਿਸੇ ਵੀ ਐਨੀ ਫੈਬਰਿਕ ਦੇ ਉੱਤੇ ਤੁਸੀਂ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋਗੇ। ਹਰ ਇੱਕ ਫੈਬਰਿਕ ਆਪਣੇ ਕੋਲ ਅਵੇਲੇਬਲ ਮਿਲੂਗਾ ਤੁਹਾਨੂੰ, ਵਧੀਆ ਵਾਲਾ ਫੈਬਰਿਕ ਮਿਲੂਗਾ ਜੀ। ਇਹ ਵਾਲੇ ਸੂਟ ਆਪਣੇ ਰੈਡੀ ਹੋ ਚੁੱਕੇ ਨੇਗੇ ਤੇ ਵੈਲਵਟ ਦੇ। ਤੇ ਹੁਣ ਮੈਂ ਅੱਜ ਦੀ ਜਿਹੜੀ ਤੁਹਾਨੂੰ ਵੀਡੀਓ ਸ਼ੂਟ ਕਰ ਰਹੀ ਹੈਗੀ, ਉਹ ਸੂਟਾਂ ਦਾ ਦਿਖਾ ਰਹੀ ਹੈਗੀ। ਬਹੁਤ ਵਧੀਆ ਸੂਟ ਨੇਗੇ ਤੇ ਦੋ ਤਿੰਨ ਤਰ੍ਹਾਂ ਦਾ ਫੈਬਰਿਕ ਰਹੂਗਾ ਜੀ ਅੱਜ ਵਾਲੀ ਵੀਡੀਓ ਦਾ। ਜਿਹੜਾ ਫਰਸਟ ਹੈਗਾ, ਇਹ ਟਿਸਟਾ ਬ੍ਰਾਂਡ ਦੀ ਖੀਨ ਖਾਬ ਹੈ ਜੀ। ਟਿਸਟਾ ਬ੍ਰਾਂਡ ਦੀ ਹਲਕਾ ਐਂਡ ਲਾਈਟ, ਇਹਨੂੰ ਸੈਲਫ ਵੀ ਕਹਿ ਸਕਦੇ ਹਾਂ ਜੀ, ਇਹਨੂੰ ਕਰੇਪ ਵੀ ਕਹਿ ਕੇ ਦੇ ਰਹੇ ਨੇਗੇ, ਇਹਨੂੰ ਸੈਲਫ 'ਚ ਵੀ ਕਹਿ ਸਕਦੇ ਹਾਂ। ਇਹਦਾ ਜਿਹੜੀ ਫੋਇਲ ਹੈ ਉਹ ਤੁਸੀਂ ਚੈੱਕ ਕਰ ਸਕਦੇ ਹੋ। ਫੋਇਲ ਬਹੁਤ ਅੱਛੀ ਹੈਗੀ ਸਟੱਫ ਦੀ, ਬਿਲਕੁਲ ਸੌਫਟ ਵਾਲਾ ਸਟੱਫ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਚਾਹੇ ਇਹਨੂੰ ਸੈਲਫ 'ਚ ਟਿਸਟਾ ਕਹਿ ਕੇ ਲੈ ਲਓ, ਇਹਦੇ ਉੱਤੇ ਹੈਂਡ ਵਰਕ ਕਰਵਾ ਲਓ, ਆਰੀ ਵਰਕ ਕਰਵਾ ਲਓ, ਮਸ਼ੀਨ ਵਰਕ ਕਰਵਾ ਲਓ, ਐਜ਼ it is ਬਣਾ ਲਓ। ਮੈਨੂੰ ਐਦਾਂ ਲੱਗਦਾ ਕਿ ਜੇ ਇਹਨੂੰ ਸ਼ਾਰਟ ਕੁੜਤੀ ਦੇ ਨਾਲ ਆਪਾਂ ਸਕਰਟ ਵਗੈਰਾ, ਘੱਗਰਾ ਵਗੈਰਾ ਬਣਾਈਏ ਜਾਗੋ ਦੇ ਲਈ, ਬਹੁਤ ਸੋਹਣਾ ਸੂਟ ਰੈਡੀ ਹੋਣ ਵਾਲਾ ਹੈਗਾ ਇਹ। ਇਹਦੇ ਨਾਲ ਤੁਸੀਂ ਗਰਾਰਾ, ਸ਼ਰਾਰਾ ਜਿੱਦਾਂ ਵੀ ਬਣਾਉਣਾ ਜਾਂ ਫਿਰ ਫਰਸ਼ੀ ਸਲਵਾਰ ਬਣਾਉਣੀ ਹੈ, ਤਾਂ ਜਿੱਦਾਂ ਤੁਹਾਡਾ ਦਿਲ ਕਰਦਾ ਹੈਗਾ। ਟਿਸਟਾ ਬ੍ਰਾਂਡ ਦੇ ਰਹਿਣਗੇ ਜੀ ਇਹ, ਬਹੁਤ ਸੋਹਣੇ ਸ਼ਰਟ ਪੀਸ ਨੇਗੇ ਇਹ। ਇਹ ਆਪਣੇ ਕੋਲੇ ਜਸਟ ਓਨਲੀ ਸ਼ਰਟਸ ਨੇ, ਇੱਕ ਦੇ ਨਾਲ ਬਾਟਮ ਆਪਣੇ ਕੋਲ ਮੈਚ ਹੋਈ ਹੈ, ਨਹੀਂ ਇਹਨਾਂ ਦੇ ਨਾਲ ਆਪਾਂ ਤੁਹਾਨੂੰ ਡਾਈ ਕਰਵਾ ਕੇ ਬਾਟਮ ਵੀ ਦੇ ਦੇਵਾਂਗੇ। ਪ੍ਰਾਈਸ ਆਪਣੇ ਬਿਲਕੁਲ ਜੈਨੂਅਨ ਹੁੰਦੇ ਹੈਗੇ, ਧਿਆਨ ਨਾਲ ਦੇਖ ਲਿਆ ਕਰੋ, ਆਪਣੇ ਪ੍ਰਾਈਸ ਵੀਡੀਓ ਦੇ ਵਿੱਚ ਹੀ ਦੱਸੇ ਹੋਏ ਹੁੰਦੇ ਹੈਗੇ। ਆਪਾਂ ਕੋਈ ਵੀ, ਚਾਹੇ ਕੋਈ ਇੰਡੀਆ ਦਾ ਕਸਟਮਰ ਹੈ, ਚਾਹੇ ਕੋਈ ਬਾਹਰ ਦਾ, ਆਪਣੇ ਕੋਲੇ ਸੇਮ ਪ੍ਰਾਈਸ ਹੈ। ਚਾਹੇ ਇੱਕ ਛੋਟਾ ਜਿਹਾ ਬੱਚਾ ਆ ਜਾਏ ਜੀ, ਤਾਂ ਵੀ ਆਪਣਾ ਪ੍ਰਾਈਸ ਸੇਮ ਰਹੂਗਾ। ਇਹਦੇ ਨਾਲ ਨਾ ਆਪਾਂ ਸੇਮ ਐਦਾਂ ਸ਼ਿਮਰ ਦੀ ਬਾਟਮ ਹੈ, ਜਿਹੜਾ ਪਿਓਰ ਵਾਲਾ ਸ਼ਿਮਰ ਹੈ ਜੀ ਇਹ, ਸੇਮ ਐਦਾਂ ਸ਼ਾਈਨਿੰਗ ਸੀ ਜਿਵੇਂ ਇਹਦੇ ਵਿੱਚ ਗੋਲਡਨ ਹੈ, ਐਦਾਂ ਹੋ ਗਈ ਸੀ। ਜੇ ਮੈਂ ਐਵੇਂ ਕਹਾਂ ਵੀ ਇਹਦੇ ਨਾਲ ਵੀ ਤੁਹਾਨੂੰ ਐਦਾਂ ਦੀ ਬਾਟਮ ਡਾਈ ਕਰਵਾ ਕੇ ਦੇ ਦਾਂਗੇ ਇਸੇ ਸਟੱਫ ਦੇ ਵਿੱਚ, ਬਟ ਤੁਹਾਨੂੰ ਕਰੇਪ ਦੀ ਵੀ ਕਰਵਾ ਸਕਦੇ, ਇਹ ਸਟੱਫ ਦੀ ਕਰਵਾਉਣੀ ਹੈ, ਇਹ ਸਟੱਫ ਦੀ ਕਰਵਾ ਸਕਦੇ ਹੋ, ਡਾਈਏਬਲ ਸਟੱਫ ਹੈਗਾ। ਤੇ ਇਹਦੇ ਨਾਲ ਮੈਚਿੰਗ ਹੋ ਚੁੱਕੀ ਸੀ ਕਿ ਮੈਂ ਤਾਂ ਕਰਕੇ ਤੁਹਾਨੂੰ ਨਾਲ ਹੀ ਬਾਟਮ ਦਿਖਾ ਰਹੀ ਹਾਂ। ਇਹਦੇ ਨਾਲ ਸ਼ਾਈਨਿੰਗ ਗੋਲਡਨ ਆ ਰਹੀ ਸੀ, ਇਸ ਕਰਕੇ ਆਪਾਂ ਸੇਮ ਇਹ ਸਟੱਫ ਦੀ ਵੀ ਕਰਵਾ ਸਕਦੇ ਹਾਂ। ਬਹੁਤ ਸੋਹਣਾ ਰਾਣੀ ਸ਼ੇਡ ਹੈ ਜੀ ਇਹ। ਤੁਸੀਂ ਬਹੁਤ ਸੋਹਣਾ, ਬਹੁਤ ਜ਼ਿਆਦਾ ਪਿਆਰਾ ਸਟੱਫ ਹੈਗੇ ਜੀ ਇਹ, ਬਹੁਤ ਵਧੀਆ। ਤੇ ਇਹਦੇ ਵਿੱਚ ਇੱਕ ਕਲਰ ਹੋਰ ਹੈ, ਬਹੁਤ ਸੋਹਣਾ ਕਲਰ ਹੈ। ਇਹ ਨਾ ਬਹੁਤ ਘੱਟ ਹੁੰਦਾ ਹੈਗਾ ਇਹ ਕਲਰ ਆਉਂਦਾ ਹੈਗਾ ਜਿਹੜਾ ਇਹ।
ਪਿਓਰ ਦੇ ਉੱਤੇ ਆਉਂਦਾ, ਬਹੁਤ ਹੀ ਰੇਅਰ ਜਿਹਾ ਕਲਰ ਹੁੰਦਾ ਹੈਗਾ ਇਹ, ਬਹੁਤ ਪਿਆਰਾ ਜਿਹਾ ਸ਼ੇਡ ਹੈ, ਫਰੋਜੀ ਸਰਦਾਈ ਸਿੰਪਲ ਭਾਸ਼ਾ ਦੇ ਵਿੱਚ ਆਪਾਂ ਕਹਿ ਸਕਦੇ ਹਾਂਗੇ। ਤੇ ਇਹਦੇ ਨਾਲ ਵੀ ਆਪਾਂ ਬਾਟਮ ਡਾਈ ਕਰਵਾ ਸਕਦੇ ਹਾਂਗੇ। ਬਹੁਤ ਸੋਹਣੇ ਸੂਟ ਨੇ, ਇਹਨਾਂ ਨਾਲ ਤੁਸੀਂ ਸ਼ਰਾਰਾ ਬਣਾਓ, ਗਰਾਰਾ ਬਣਾਓ, ਸਕਰਟ ਬਣਾਓ, ਜਿੱਦਾਂ ਵੀ ਤੁਸੀਂ ਜਾਗੋ ਦੇ ਲਈ ਸੂਟ ਰੈਡੀ ਕਰਵਾਉਣਾ, ਹਲਦੀ ਦੇ ਲਈ, ਕਿਸੇ ਵੀ ਫੰਕਸ਼ਨ ਦੇ ਲਈ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਤੇ ਜਿਹੜਾ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ, ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਸੋਲਾਂ ਸੌ ਰੁਪਏ, ਸੋਲਾਂ ਸੌ ਰੁਪਏ, ਸਿਰਫ ਸੋਲਾਂ ਸੌ ਰੁਪਏ ਦੇ ਵਿੱਚ ਵਿਦਆਊਟ ਦੁਪੱਟਾ ਇਹ ਸੂਟ ਦੇ ਰਹੇ ਹੈਗੇ। ਤੁਸੀਂ ਦੁਪੱਟਾ ਵਗੈਰਾ ਕਹੋਗੇ ਤਾਂ ਰੈਡੀ ਕਰਵਾ ਕੇ ਦੇ ਦਾਂਗੇ, ਸਟਿਚ ਲੈਣਾ, ਵਿਦਆਊਟ ਸਟਿਚਿੰਗ ਲੈਣਾ, ਵਾਈਟ ਦੁਪੱਟਾ ਮੰਗਵਾਉਣਾ ਜਾਂ ਦੁਪੱਟਾ ਡਾਈ ਕਰਵਾ ਕੇ ਮੰਗਵਾਉਣਾ, ਤੁਸੀਂ ਮੰਗਵਾ ਸਕਦੇ ਹੋਗੇ। ਬਹੁਤ ਸੋਹਣੇ ਸੂਟ ਨੇ ਜੀ ਸੋਲਾਂ ਸੌ ਰੁਪਏ ਦੇ ਵਿੱਚ, ਸਿਰਫ ਸੋਲਾਂ ਸੌ ਰੁਪਏ ਦੇ ਵਿੱਚ ਟੀਸਟਾ ਬ੍ਰਾਂਡ ਦੇ ਰਹਿਣਗੇ ਜੀ ਇਹ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਨੈਕਸਟ ਜਿਹੜੇ ਦਿਖਾ ਰਹੀ ਹਾਂਗੀ, ਇਹ ਆ ਗਏ ਜਫੀਰਾ ਸਿਲਕ। ਇਹ ਤਾਂ ਜੀ ਦੇਖੋ ਹੈ ਨਾ ਚੱਲ ਹੀ ਰਿਹਾ ਹੈਗਾ, ਆਪਾਂ ਮੈਨੂੰ ਖੁਦ ਨੂੰ ਨਹੀਂ ਪਤਾ ਕਿ ਆਪਾਂ ਕਿੰਨੀ ਵਾਰ ਇਹ ਸੂਟ ਜੋ ਰਿਪੀਟ ਕਰ ਚੁੱਕੇ ਹੈਗੇ, ਇੰਨਾ ਜ਼ਿਆਦਾ ਭੈਣਾਂ ਦਾ ਫੇਵਰੇਟ ਸੂਟ ਬਣ ਚੁੱਕੇ ਨੇਗੇ ਇਹ, ਇੰਨਾ ਵਧੀਆ ਇਹਨਾਂ ਦਾ ਸਟੱਫ ਹੈ ਨਾ, ਬਹੁਤ ਜ਼ਿਆਦਾ। ਇਸ ਵਾਰ ਕਲਰ ਚਾਰਟ ਆਪਾਂ ਥੋੜ੍ਹਾ ਜਿਹਾ ਡਿਫਰੈਂਟ ਲੈ ਕੇ ਆਏ ਹਾਂ ਪਹਿਲਾਂ ਨਾਲੋਂ। ਆਪਾਂ ਤੀਜੀ ਜਾਂ ਚੌਥੀ ਵਾਰ ਇਹ ਰਿਪੀਟ ਕੀਤੇ ਨੇਗੇ, ਕਿਉਂਕਿ ਆਪਾਂ ਨੂੰ ਵਰਕ ਦੀ ਜੋ ਭੈਣਾਂ ਵਰਕ ਨਹੀਂ ਪਸੰਦ ਕਰਦੀਆਂ ਹੈਗੀਆਂ ਤਾਂ ਇੱਦਾਂ ਦੇ ਸੂਟ ਬਹੁਤ ਸੋਹਣੇ ਲੱਗਦੇ ਨੇਗੇ। ਇੱਕ ਤਾਂ ਇਹਨਾਂ ਦੇ ਪ੍ਰਾਈਸ ਰੀਜ਼ਨੇਬਲ ਹੋ ਜਾਂਦੇ ਨੇ, ਇੱਕ ਆਪਾਂ ਇੱਕ ਸੂਟ ਦੇ ਮੈਰਿਜ ਦੇ ਵਿੱਚ ਪਾਉਂਦੇ ਹਾਂ, ਦੂਜੀ ਮੈਰਿਜ ਦੇ ਵਿੱਚ ਆਪਾਂ ਨਵਾਂ ਬਣਵਾਉਂਦੇ ਹਾਂ। ਤੇ ਬਹੁਤ ਸੋਹਣੇ ਸੂਟ ਨੇਗੇ, ਬਹੁਤ ਪਿਆਰੇ ਜਫੀਰਾ ਸਿਲਕ ਦੇ ਰਹਿਣਗੇ ਜੀ, ਬਹੁਤ ਵਧੀਆ, ਬਹੁਤ ਸੋਹਣੇ ਸੂਟ ਨੇਗੇ ਜਫੀਰਾ ਸਿਲਕ ਦੇ, ਵਿਦਆਊਟ ਜੈਕ ਵਿਦ ਜੈਕਾਰਡ। ਜੈਕਾਰਡ ਮਤਲਬ ਇਹਦੇ ਵਿੱਚ ਸੈਲਫ ਬਣਿਆ ਹੁੰਦਾ ਹੈਗਾ, ਸੈਲਫ ਦੇ ਵਿੱਚ ਵੀਵਿੰਗ ਹੁੰਦੀ ਹੈ ਜਿਹੜੀ ਉਹ ਗੋਲਡਨ ਦੀ ਹੁੰਦੀ ਹੈ। ਕੋਈ ਵੀ ਚੁਭਣ ਵਾਲੀ ਜਾਂ ਇਰੀਟੇਟ ਕਰਨ ਵਾਲੀ ਇਹਦੇ ਵਿੱਚ ਕੋਈ ਵੀ ਧਾਗਾ ਨਹੀਂ ਹੋਊਗਾ, ਬਹੁਤ ਸੋਹਣਾ ਸੌਫਟ ਸਟੱਫ ਹੁੰਦਾ। ਤੇ ਇਹਨਾਂ ਦੇ ਨਾਲ ਜਿਹੜੀ ਬਾਟਮ ਰਹੂਗੀ ਉਹ ਪਿਓਰ ਅੱਸੀ ਗ੍ਰਾਮ ਜਿਹੜੀ ਕਰੇਪ ਹੈ ਉਹਦੀ ਹੈ ਜੀ, ਬਿਲਕੁਲ ਸੌਫਟ ਵਾਲੀ, ਬਹੁਤ ਸੋਹਣੀ ਜਿਹੜੀ ਬਾਟਮ ਹੈ ਇਹਨਾਂ ਦੇ ਨਾਲ। ਇਹ ਕਲਰ ਰਹੂਗਾ ਡਾਰਕ ਪੀਚ ਜਿਹਾ ਸ਼ੇਡ ਆ ਗਿਆ ਜੀ, ਡਾਰਕ ਪੀਚ ਸ਼ੇਡ ਆ ਗਿਆ, ਬਹੁਤ ਸੋਹਣਾ ਰਸਟ ਪੀਚ ਕਹਿ ਸਕਦੇ ਹਾਂਗੇ ਆਪਾਂ ਇਹਨੂੰ, ਬਹੁਤ ਪਿਆਰਾ ਕਲਰ ਹੈਗਾ। ਤੇ ਨੈਕਸਟ ਕਲਰ ਇਹ ਫਸਟ ਟਾਈਮ ਆਇਆ ਹੈਗਾ, ਇਹ ਕਲਰ ਪਹਿਲਾਂ ਨਹੀਂ ਆਇਆ ਸੀਗਾ, ਫਸਟ ਟਾਈਮ ਆਇਆ। ਬਹੁਤ ਸੋਹਣਾ ਅਨੀਅਨ ਜਿਹਾ ਸ਼ੇਡ ਹੈਗਾ, ਬਹੁਤ ਪਿਆਰਾ ਸ਼ੇਡ ਹੈ, ਮੈਨੂੰ ਪਰਸਨਲੀ ਬਹੁਤ ਅੱਛਾ ਲੱਗਿਆ ਇਹ ਸ਼ੇਡ। ਸਾਰੇ ਆਪਾਂ ਸਿਲੈਕਟਡ ਜੀ ਲੈ ਕੇ ਆਉਂਦੇ ਹਾਂ ਤੁਹਾਡੇ ਲਈ, ਸਾਰੇ ਪੀਸ ਸਿਲੈਕਟਡ ਹੁੰਦੇ ਨੇ, ਕੋਈ ਵੀ ਮੈਂ ਇਹ ਨਹੀਂ ਹੁੰਦਾ ਵੀ ਜੋ ਚੱਲ ਰਿਹਾ ਹੈਗਾ ਆਪਾਂ ਉਹੀ ਚੀਜ਼ ਲੈ ਕੇ ਆਉਂਦੇ ਹਾਂ, ਬਟ ਸਿਲੈਕਟਡ ਜੀ ਚੀਜ਼ ਲੈ ਕੇ ਆਉਂਦੇ ਹਾਂ। ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਇਹਨਾਂ ਨਾਲ ਤੁਸੀਂ ਵਧੀਆ ਚਨੂਨ ਦੇ ਦੁਪੱਟੇ ਡਾਈ ਕਰਵਾ ਕੇ ਐਦਾਂ ਹੀ ਬਣਵਾ ਸਕਦੇ ਹੋ, ਵਰਕ ਦੀ ਵੀ ਨੀਡ ਨਹੀਂ ਹੈਗੀ। ਜੇ ਤੁਸੀਂ ਕੁਛ ਹਟ ਕੇ ਪਾਉਣਾ ਚਾਹੁੰਦੇ ਹੋ, ਵਰਕ ਵੀ ਕਰਵਾਉਣਾ ਚਾਹੁੰਦੇ ਹੋ, ਇਹਨਾਂ ਤੇ ਹੈਂਡ ਵਰਕ ਵੀ ਕਰਵਾ ਸਕਦੇ ਹੋਗੇ ਤੁਸੀਂ, ਕੁਛ ਹਟ ਕੇ ਵੀ ਬਣ ਜਾਣਗੇ ਸੂਟ ਪਲੇਨ ਨਾਲੋਂ।
ਤੇ ਐਦਾਂ ਵੀ ਹਰ ਇੱਕ ਫੰਕਸ਼ਨ ਤੇ ਤੁਸੀਂ, ਮੈਰਿਜ ਦੇ ਵਿੱਚ ਬਹੁਤ ਜ਼ਿਆਦਾ ਫੰਕਸ਼ਨ ਹੁੰਦੇ ਨੇਗੇ, ਤੇ ਕਿਸੇ ਵੀ ਫੰਕਸ਼ਨ ਤੇ ਤੁਸੀਂ ਇਹ ਸੂਟ ਵੇਅਰ ਕਰ ਸਕਦੇ ਹੋ, ਤੁਹਾਡੀ ਜਿਹੜੀ ਲੁੱਕ ਹੈ ਬਹੁਤ ਸੋਹਣੀ ਆਊਗੀ। ਇਹ ਵੀ ਬਹੁਤ ਪਿਆਰਾ ਤੇ ਫਸਟ ਟਾਈਮ ਹੀ ਇਹ ਕਲਰ ਲੈ ਕੇ ਆਏ ਹੈਗੇ ਆਪਾਂ। ਬਹੁਤ ਪਿਆਰਾ ਗਾਜਰੀ ਸ਼ੇਡ ਹੈਗਾ ਜੀ, ਬਹੁਤ ਸੋਹਣਾ। ਇਹਦਾ ਜਿਹੜਾ ਬਹੁਤ ਪਿਆਰੀ ਜੀ ਇਹਦੀ ਜਿਹੜੀ ਪ੍ਰਿੰਟਿੰਗ ਬਣੀ ਹੋਈ ਹੈ, ਬਹੁਤ ਪਿਆਰੀ ਗੋਲਡਨ ਸ਼ੇਡ ਦੀ ਹੀ ਪ੍ਰਿੰਟਿੰਗ ਬਣੀ ਹੋਈ ਹੈ ਸਕਿਨ ਕਲਰ ਤੇ ਇਹਦੇ ਵਿੱਚ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਜ਼ਿਆਦਾ ਵਧੀਆ। ਤੇ ਨੈਕਸਟ ਵੀ ਬਹੁਤ ਸੋਹਣਾ ਆ ਗਿਆ ਜੀ, ਬਹੁਤ ਪਿਆਰਾ ਸ਼ੇਡ ਹੈ ਇਹ ਵੀ, ਅਨੀਅਨ ਸ਼ੇਡ ਹੈਗਾ। ਇਹ ਹਟ ਕੇ ਹੈ ਥੋੜ੍ਹਾ ਜਿਹਾ, ਉਹ ਲਾਈਟ ਬੇਸ ਤੇ ਆ ਗਿਆ ਸੀ, ਇਹ ਥੋੜ੍ਹਾ ਡਾਰਕ ਬੇਸ, ਪੀਚੀ ਪਿੰਕ ਬੇਸ ਤੇ ਆ ਗਿਆ। ਬਹੁਤ ਪਿਆਰਾ ਸ਼ੇਡ ਹੈ ਜੀ, ਦੇਖੋ ਕਿੰਨਾ ਸੋਹਣਾ ਸ਼ੇਡ ਹੈ। ਅੱਸੀ ਗ੍ਰਾਮ ਵਾਲੀਆਂ ਇਹਨਾਂ ਦੇ ਨਾਲ ਰਹਿਣੀ ਹੈ ਜੀ ਬਾਟਮ। ਬਹੁਤ ਸੋਹਣੀਆਂ ਬਾਟਮ ਨੇ ਤੇ ਬਹੁਤ ਹੀ ਰੀਜ਼ਨੇਬਲ ਜੇ ਪ੍ਰਾਈਸ ਦੇ ਉੱਤੇ ਤੁਹਾਨੂੰ ਇਹ ਸੂਟ ਆਪਾਂ ਦੇਵਾਂਗੇ। ਬਹੁਤ ਸੋਹਣੇ ਸੂਟ ਨੇ ਜੀ, ਤੇ ਇਹਨਾਂ ਨੂੰ ਤੁਸੀਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਵਰਕ। ਜੇ ਓਨਲੀ ਤੁਸੀਂ ਬਾਟਮ ਦੇ ਉੱਤੇ ਕਰਵਾਉਣਾ ਚਾਹੁੰਦੇ ਹੋ ਤਾਂ ਬਾਟਮ ਦੇ ਉੱਤੇ ਵੀ ਤੁਸੀਂ ਐਮਬੋਡਰੀ ਕਰਵਾ ਸਕਦੇ ਹੋਗੇ। ਤੇ ਨੈਕਸਟ ਸ਼ੇਡ ਵੀ ਬਹੁਤ ਪਿਆਰਾ ਗੋਲਡਨ ਮਸਟਰਡ ਸ਼ੇਡ ਆਇਆ ਜੀ, ਇਹ ਵੀ ਬਹੁਤ ਸੋਹਣਾ ਸ਼ੇਡ ਲੱਗਿਆ, ਬਹੁਤ ਸੋਹਣਾ, ਬਹੁਤ ਪਿਆਰੀ ਇਹਦੇ ਨਾਲ ਜਿਹੜੀ ਬਾਟਮ ਹੈਗੀ ਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਕਲਰ ਹੈਗਾ। ਇਹਨਾਂ ਨੂੰ ਤੁਸੀਂ ਸਟਿਚਿੰਗ ਕਰਵਾ ਕੇ ਵੀ ਸਾਡੇ ਕੋਲੋਂ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ। ਕੱਟ ਇਹਨਾਂ ਦੀ ਰਹੂਗੀ ਜੀ ਢਾਈ ਢਾਈ ਦੀ, ਢਾਈ ਮੀਟਰ ਦੀ ਇਹਨਾਂ ਦੀ ਸ਼ਰਟ ਰਹੂਗੀ, ਢਾਈ ਮੀਟਰ ਦੀ ਰਹਿੰਦੀ ਹੈ ਜੀ ਬਾਟਮ। ਜੇ ਤੁਸੀਂ ਐਕਸਟਰਾ ਤੋਂ ਬਾਟਮ ਦਾ ਫੈਬਰਿਕ ਚਾਹੁੰਦੇ ਹੋਗੇ ਤਾਂ ਤੁਹਾਨੂੰ ਉਹਦੇ ਚਾਰਜਸ ਐਕਸਟਰਾ ਲੱਗ ਜਾਣਗੇ ਜੀ। ਬਹੁਤ ਸੋਹਣਾ ਸਟੱਫ ਹੈ, ਬਹੁਤ ਪਿਆਰਾ। ਤੇ ਇਹ ਆ ਗਏ ਜੀ ਜਫੀਰਾ ਸਿਲਕ ਦੇ। ਤੇ ਜਿਹੜੇ ਦੋ ਸੂਟ ਨੈਕਸਟ ਹੈਗੇ ਕੋਸਾ ਸਿਲਕ ਦੇ ਹੈ ਜੀ, ਕੋਸਾ ਸਿਲਕ ਦੇ ਹੈਗੇ, ਬਹੁਤ ਸੋਹਣਾ ਸਟੱਫ ਹੈ ਜੀ ਕੋਸਾ ਸਿਲਕ ਦਾ, ਬਹੁਤ ਪਿਆਰਾ। ਤੇ ਇਹਦੇ ਵਿੱਚ ਐਸਕੇ ਦਾ ਰਹੂਗਾ ਜੀ, ਇਹ ਐਸਕੇ ਦਾ ਬਹੁਤ ਪਿਆਰਾ ਜਿਹਾ ਵਿਸਕੋਸ ਦਾ ਸਟੱਫ ਰਹੂਗਾ ਤੇ ਲਵੈਂਡਰ ਪਰਪਲ ਜਿਹਾ ਇਹਦਾ ਜਿਹੜਾ ਸ਼ੇਡ ਹੈ ਕੋਸਾ ਸਿਲਕ ਦਾ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਪਿਆਰੀਆਂ ਜਿਹੀਆਂ ਚੀਜ਼ਾਂ ਨੇ ਜੋ ਅੱਜ ਕੱਲ੍ਹ ਚੱਲੀਆਂ ਹੋਈਆਂ ਨੇ, ਵਰਕ ਤੋਂ ਕੁਛ ਅਲੱਗ ਜਿਹੀ ਚੀਜ਼ ਹੈ। ਇਹ ਵੇਸ ਕਲਰ ਬਿਲਕੁਲ ਨਵਾਂ ਆਏਗਾ, ਇਹ ਕਲਰ ਬਹੁਤ ਪਿਆਰਾ ਜਿਹਾ ਬਲਸ਼ ਪਿੰਕ ਕਲਰ ਕਹਿ ਸਕਦੇ ਆਂਗੇ ਇਹਨੂੰ, ਬਹੁਤ ਪਿਆਰਾ ਜਿਹਾ ਜਿਹੜਾ ਕਲਰ ਹੈਗਾ ਇਹ। ਬਹੁਤ ਸੋਹਣਾ ਜਿਹਾ ਦੁਪੱਟਾ ਲੱਗੂਗਾ ਇਹਦੇ ਨਾਲ। ਤੁਸੀਂ ਚਨੂਨ ਦੇ ਦੁਪੱਟੇ ਲਓ, ਸ਼ਿਫੋਨ ਦੇ ਦੁਪੱਟੇ ਲਓ, ਜਾਂ ਫਿਰ ਸ਼ਿਮਰ ਦੇ ਦੁਪੱਟੇ ਆਪਣੇ ਕੋਲੇ ਆਏ ਹੋਏ ਆ, ਉਹਨਾਂ ਨੂੰ ਵੀ ਡਾਈ ਕਰਵਾ ਕੇ ਲੈ ਸਕਦੇ ਹੋਗੇ ਤੁਸੀਂ। ਬਹੁਤ ਪਿਆਰੇ ਜਿਹੇ ਜਿਹੜੇ ਦੁਪੱਟੇ ਨੇਗੇ, ਇਹਨਾਂ ਦਾ ਪ੍ਰਾਈਜ਼ ਹੈ ਜਿਹੜਾ ਉਹ ਰਹੂਗਾ ਜੀ ਸਤਾਰਾਂ ਸੌ ਰੁਪਏ, ਸਿਰਫ ਸਤਾਰਾਂ ਸੌ ਰੁਪਏ। ਸ਼ਿਪਿੰਗ ਇਹਨਾਂ ਸਾਰਿਆਂ ਦੀ ਐਕਸਟਰਾ ਰਹੂਗੀ ਜੀ, ਸ਼ਿਪਿੰਗ ਆਪਾਂ ਕੋਈ ਇਨਕਲੂਡ ਨਹੀਂ ਕੀਤੀ ਹੈਗੀ। ਇਹਨਾਂ ਦਾ ਪ੍ਰਾਈਜ਼ ਸਤਾਰਾਂ ਸੌ ਰੁਪਏ ਰਹੂਗਾ ਜੀ। ਬਹੁਤ ਸੋਹਣੇ ਸੂਟ ਹੈਗੇ ਨੇਗੇ। ਆਪਣਾ ਨੰਬਰ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰਨਾ ਤੇ ਆਪਣਾ ਸੂਟ ਹੋਲਡ ਕਰਵਾਉਣਾ। ਤੇ ਦੁਪੱਟਿਆਂ ਦੇ ਫੈਬਰਿਕ ਬਾਰੇ ਤੁਸੀਂ ਮੇਰੇ ਨਾਲ ਡੀਐਮ ਕਰਕੇ ਗੱਲਬਾਤ ਕਰ ਸਕਦੇ ਹੋ, ਤੁਸੀਂ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋਗੇ। ਅਸੀਂ ਹਰ ਟਾਈਮ ਅਵੇਲੇਬਲ ਰਹਿੰਦੇ ਹਾਂ ਤੁਹਾਡੇ ਲਈ। ਤੁਸੀਂ ਜੋ ਵੀ ਇਹਨਾਂ ਨਾਲ ਦੁਪੱਟਾ ਲਗਵਾਉਣਾ ਚਾਹੁੰਦੇ ਹੋਗੇ, ਅਸੀਂ ਉਸੇ ਫੈਬਰਿਕ ਦਾ, ਦੇਖੋ ਦੁਪੱਟਿਆਂ ਦਾ ਇੱਦਾਂ ਹੁੰਦਾ ਭੈਣੋ, ਵੀ ਕੋਈ ਸੈਮੀ ਚ ਲੈਣ ਵਾਲਾ ਹੁੰਦਾ, ਕੋਈ ਪਿਓਰ ਚ ਲੈਣ ਵਾਲਾ ਹੁੰਦਾ ਹੈਗਾ, ਤੇ ਉਹ ਆਪਣੇ ਆਪਣੇ ਅਕੋਰਡਿੰਗ ਹੁੰਦਾ ਹੈਗਾ, ਬਜਟ ਦੇ ਅਕੋਰਡਿੰਗ ਹੁੰਦਾ ਹੈਗਾ। ਆਪਾਂ ਉਹ ਤੁਹਾਡੇ ਅਕੋਰਡਿੰਗ ਚੱਲਣਾ ਹੈ ਜੀ, ਜਿਹੜੇ ਅਕੋਰਡਿੰਗ ਤੁਸੀਂ ਚੱਲਣਾ ਹੈਗਾ। ਤੇ ਆਪਾਂ ਸਟੱਫ ਬਹੁਤ ਸੋਹਣਾ ਲੈ ਕੇ ਆ ਰਹੇ ਹਾਂਗੇ, ਪ੍ਰਾਈਸ ਵੀ ਆਪਣੇ ਜੈਨੂਅਨ ਹੁੰਦੇ ਨੇਗੇ। ਮੈਂ ਦੁਬਾਰਾ ਤੋਂ ਫਿਰ ਆਪਣਾ ਨੰਬਰ ਹੈ ਜਿਹੜਾ ਰਿਪੀਟ ਕਰਨ ਲੱਗੀ ਹਾਂ, nine two five three one one five zero three six, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰਨਾ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾਉਣਾ, ਬੁੱਕ ਕਰਵਾਉਣਾ। Thank you so much, ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਵਧੀਆ ਸਾਥ ਹੈ। Thank you.